ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Sukhleen Boutique ਤੇ। I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਪਸ਼ਮੀਨਾ ਦਾ ਸਟੱਫ। ਬਹੁਤ ਹੀ ਸੋਹਣੇ ਸੋਹਣੇ ਕਲਰ ਰਹਿਣਗੇ, ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਤੇ ਜਿਹਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸਾਡੇ ਇੰਸਟਾਗ੍ਰਾਮ ਪੇਜ Sukhleen Boutique, ਉਹ ਵੀ ਜਾ ਕੇ ਫੋਲੋ ਕਰੋ ਤਾਂ ਕਿ ਤੁਹਾਡੇ ਤੱਕ ਹਰ ਇੱਕ ਵੀਡੀਓ ਪਹੁੰਚ ਸਕੇ। ਅੱਜ ਦੀ ਵੀਡੀਓ ਦੇ ਵਿੱਚ ਬਹੁਤ ਹੀ ਸੋਹਣੇ ਸੂਟ ਦਿਖਾਵਾਂਗੇ ਜਿਹੜੇ ਪਸ਼ਮੀਨਾ ਦੇ ਹੋਣਗੇ ਤੇ ਸਟੱਫ ਵੀ ਬਹੁਤ ਸੋਹਣਾ ਰਹੂਗਾ। ਤੇ ਅਗਰ ਕਿਸੇ ਨੇ ਵੀ ਕੋਈ ਵੀ ਸੂਟ ਆਰਡਰ ਕਰਨਾ ਹੋਵੇ ਤਾਂ ਤੁਸੀਂ DM ਕਰਕੇ ਪ੍ਰਾਈਸ ਡਿਟੇਲ ਪੁੱਛ ਸਕਦੇ ਹੋ ਤੇ ਆਰਡਰ ਕਰ ਸਕਦੇ ਹੋ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਊਂਗੀ ਡਾਰਕ ਸ਼ੇਡ। ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਸੂਟ ਆ। ਤੇ ਇਹ ਜਿਹੜੀ ਪਸ਼ਮੀਨਾ ਹੈ ਇਹ ਬਹੁਤ ਹੀ ਪਿਆਰੀ ਆ, ਮਤਲਬ ਸੌਫਟ ਵਾਲੀ ਪਸ਼ਮੀਨਾ ਹੈ, ਬਿਲਕੁਲ ਹੀ ਬਹੁਤ ਹੀ ਵਧੀਆ ਵਾਲੀ ਕੁਆਲਿਟੀ ਆ। ਤੇ ਸੂਟ ਵੀ ਬਹੁਤ ਸੋਹਣਾ ਹੈ। ਮੈਂ ਤੁਹਾਨੂੰ ਓਪਨ ਕਰਕੇ ਦਿਖਾਉਂਦੀ ਹਾਂ। ਇਹਦੀ ਸ਼ਰਟ ਰਹੂਗੀ, ਪਲੇਨ ਬਾਟਮ ਰਹੂਗੀ ਤੇ ਨਾਲ ਤੁਹਾਨੂੰ ਸਟੋਲ ਮਿਲੂਗਾ। ਸਭ ਤੋਂ ਪਹਿਲਾਂ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦਾ ਇਹ ਡਿਜ਼ਾਈਨ ਬਣਿਆ ਹੋਇਆ ਨੈਕ ਦੇ ਉੱਪਰ ਤੇ ਸੇਮ ਤੁਹਾਨੂੰ ਘੇਰੇ ਦੇ ਉੱਪਰ ਮਿਲ ਜੂਗਾ। ਠੀਕ ਹੈ ਜੀ, ਸੇਮ ਬਾਹਾਂ ਦੇ ਉੱਪਰ ਮਿਲ ਜੂਗਾ। ਅਗਰ ਕਿਸੇ ਨੇ ਵੀ ਇਹ ਸੂਟ ਬਾਏ ਕਰਨਾ ਤਾਂ DM ਕਰਕੇ ਪ੍ਰਾਈਸ ਡਿਟੇਲ ਪੁੱਛ ਸਕਦੇ ਹੋ। ਬਹੁਤ ਹੀ ਪਿਆਰਾ ਸ਼ੇਡ ਆ, ਬਹੁਤ ਹੀ ਸੋਹਣਾ ਕਲਰ ਆ। ਤੇ ਇਹਦੀ ਬਾਟਮ ਆ ਜਿਹੜੀ ਉਹ ਪਲੇਨ ਮਿਲੂਗੀ ਤੁਹਾਨੂੰ। ਤੇ ਇਹਦਾ ਜਿਹੜਾ ਦੁਪੱਟਾ, ਸ਼ਾਲ, ਦੁਪੱਟਾ ਨਹੀਂ ਸ਼ਾਲ, ਸਟੋਲ ਕਹਿ ਸਕਦੇ ਹੋ ਤੁਸੀਂ, ਠੀਕ ਹੈ ਨਾ। ਬਹੁਤ ਹੀ ਸੋਹਣਾ ਇਹ ਵੀ ਪ੍ਰਿੰਟਡ ਆ, ਤੁਸੀਂ ਦੇਖ ਸਕਦੇ ਹੋ। ਪੂਰਾ ਮਤਲਬ ਐ ਨਹੀਂ ਹੈਗਾ ਵੀ ਛੋਟਾ ਹੈ, ਹੈ ਨਾ, ਵੀ ਪੂਰਾ ਖੁੱਲ੍ਹਾ ਡੁੱਲਾ ਸਟੋਲ ਆ ਇਹ ਤੇ ਬਹੁਤ ਹੀ ਸੌਫਟ ਫੈਬਰਿਕ ਆ ਇਹ ਵੀ। ਅਗਰ ਕਿਸੇ ਨੇ ਇਸ ਸੂਟ ਦਾ ਪ੍ਰਾਈਸ ਪੁੱਛਣਾ ਤਾਂ ਤੁਸੀਂ ਸਾਨੂੰ DM ਕਰਕੇ, ਫੋਟੋ ਸੈਂਡ ਕਰਕੇ, ਸਕਰੀਨਸ਼ਾਟ ਭੇਜ ਕੇ ਪੁੱਛ ਸਕਦੇ ਹੋ। ਤੇ ਨੈਕਸਟ ਕਲਰ ਜਿਹੜਾ ਇਹਦੇ ਵਿੱਚ ਸੇਮ ਡਿਜ਼ਾਈਨਿੰਗ ਸੇਮ ਰਹੂਗੀ, ਕਲਰ ਚੇਂਜ ਰਹੂਗਾ। ਨੈਕਸਟ ਇਹ ਵਾਲਾ ਕਲਰ ਰਹੂਗਾ, ਇਹ ਵੀ ਬਹੁਤ ਹੀ ਪਿਆਰਾ ਕਲਰ ਆ। ਤੇ ਸੇਮ ਇਹਦੇ ਨਾਲ ਵੀ ਬਹੁਤ ਸੋਹਣਾ ਸ਼ਾਲ ਮਿਲੂਗਾ ਤੁਹਾਨੂੰ ਤੇ ਸੇਮ ਤੁਹਾਨੂੰ ਇਹਦੇ ਨਾਲ ਬਾਟਮ ਮਿਲੂਗੀ ਪਲੇਨ, ਇਹ ਵੀ ਬਹੁਤ ਸੋਹਣਾ ਹੈ। ਨੈਕਸਟ ਆ ਜਿਹੜਾ ਇਹ ਲਾਈਟ ਸ਼ੇਡ ਰਹੂਗਾ, ਇਹਦਾ ਪ੍ਰਿੰਟ ਵੀ ਬਹੁਤ ਸੋਹਣਾ ਹੈ।
ਇਹ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਇਸ ਦਾ ਪ੍ਰਿੰਟ ਰਹੂਗਾ। ਠੀਕ ਹੈ ਜੀ। ਇਹਨੂੰ ਤੁਸੀਂ ਹਾਈਲਾਈਟਿੰਗ ਵਗੈਰਾ ਕਰਵਾ ਕੇ, ਪਾਈਪਿੰਗ ਵਗੈਰਾ ਲਗਵਾ ਕੇ ਵਧੀਆ ਸਟਿਚ ਕਰਵਾ ਸਕਦੇ ਹੋ। ਅਗਰ ਕਿਸੇ ਨੇ ਸਾਡੇ ਤੋਂ ਸਟਿਚ ਕਰਵਾਉਣਾ, ਕੋਈ ਵੀ ਸੂਟ ਸਟਿਚ ਕਰਵਾ ਕੇ ਵੀ ਬਾਏ ਕਰ ਸਕਦੇ ਹੋ ਔਰ ਵਿਦਆਊਟ ਸਟਿਚਿੰਗ ਵੀ ਤੁਸੀਂ ਇਹਨੂੰ ਲੈ ਸਕਦੇ ਹੋ। ਇਹ ਵੀ ਬਹੁਤ ਸੋਹਣਾ ਹੈ। ਇਹਦੇ ਨਾਲ ਵੀ ਪਲੇਨ ਬਾਟਮ ਰਹਿਣ ਵਾਲੀ ਆ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਇਹਦਾ ਜਿਹੜਾ ਸ਼ਾਲ ਆ, ਉਹ ਵੀ ਬਹੁਤ ਸੋਹਣਾ ਹੈ। ਕਲਰ ਵੀ ਬਹੁਤ ਪਿਆਰਾ ਹੈ। ਇਹਦਾ ਸ਼ਾਲ ਰਹੂਗਾ, ਬਹੁਤ ਹੀ ਸੋਹਣਾ ਇਹ ਵੀ। ਪ੍ਰਿੰਟ ਬਹੁਤ ਸੋਹਣਾ ਹੋਇਆ ਹੋਇਆ ਤੇ ਇਹਦੀ ਕੁਆਲਿਟੀ ਵੀ ਬਹੁਤ ਵਧੀਆ ਹੈ। ਤੇ ਪਲੇਨ ਬਾਟਮ ਰਹੂਗੀ। ਠੀਕ ਹੈ ਜੀ। ਤੇ ਨੈਕਸਟ ਆ ਤੁਹਾਨੂੰ ਜਿਹੜਾ ਮਿਲੂਗਾ, ਇਹ ਵਿਦਆਊਟ ਸ਼ਾਲ ਔਰ ਵਿਦਆਊਟ ਦੁਪੱਟਾ ਮਿਲੂਗਾ। ਅਗਰ ਕਿਸੇ ਨੇ ਇਹਦੇ ਨਾਲ ਦੁਪੱਟਾ ਰੈਡੀ ਕਰਵਾਉਣਾ ਹੈ, ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ, ਨਹੀਂ ਤੁਸੀਂ as it is without shawl ਔਰ ਵਿਦਆਊਟ ਦੁਪੱਟਾ ਵੀ ਇਹਨੂੰ ਲੈ ਸਕਦੇ ਹੋ। ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਇਹਦੀ ਬਾਟਮ ਰਹੂਗੀ ਪਲੇਨ ਤੇ ਇਹਦੀ ਸ਼ਰਟ ਰਹੂਗੀ। ਅਗਰ ਕਿਸੇ ਨੇ ਵੀ ਸੂਟ ਬਾਏ ਕਰਨੇ ਆ ਤਾਂ DM ਕਰੋ ਤੇ ਸੂਟ ਆਰਡਰ ਕਰ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ, ਸਾਰੇ ਕਿਤੇ ਸ਼ਿਪਿੰਗ ਮਿਲ ਜੂਗੀ ਤੁਹਾਨੂੰ। ਠੀਕ ਹੈ ਜੀ। ਤੁਸੀਂ ਸਾਨੂੰ ਐਡਰੈਸ ਭੇਜ ਕੇ ਆਰਡਰ ਕਰਕੇ ਸੂਟ ਦਾ ਬਾਏ ਕਰ ਸਕਦੇ ਹੋ। I hope ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਸਾਡੇ ਸਾਰੇ ਸੂਟ ਵਧੀਆ ਲੱਗੇ ਹੋਣਗੇ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਤੁਹਾਡੇ ਤੱਕ ਹਰ ਇੱਕ ਵੀਡੀਓ ਪਹੁੰਚ ਸਕੇ। Thank you for watching video.